ਦੇਖ ਸਕਦੇ ਹੋ ਦੋਸਤੋ, ਆਹ ਹੁੰਦੀ ਆ ਮਿਹਨਤ। ਚੋਬਰ ਬਹੁਤ ਮਿਹਨਤ ਕਰਦਾ। ਦੇਸੀ ਘਾਹ ਇਹ, ਦੇਸੀ ਘਾਹ ਮਾਲੀ ਇਹ। ਤੇ ਇਹਨੂੰ ਐਨ ਸੈਟਿੰਗ ਕਰਕੇ ਐ ਬਣਾ ਦੇ ਜਿਵੇਂ ਅੰਗਰੇਜ਼ੀ ਘਾਹ ਹੁੰਦਾ ਹੈ। ਬਾਅਦ ਦੀ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਐਂਡ ਤੇ ਵੀ, ਜਦੋਂ ਇਹਨੇ ਕੰਮ ਕਰਿਆ। ਬਾਹਲਾ ਵਧੀਆ ਕਰਦਾ। ਕਿੰਨੇ ਸਾਲ ਹੋ ਗਏ ਮਾਲੀ ਤੈਨੂੰ ਕੰਮ ਕਰਦੇ ਨੂੰ?
16-17 ਸਾਲ ਹੋ ਗਏ ਹੋਣਗੇ।
16-17 ਸਾਲ। ਠੀਕ ਆ। ਤੇ ਹੁਣ ਜਿਹੜੇ ਆਹ ਟਾਈਮ ਹੁਣ ਬੂਟੇ ਲਾਉਂਦੇ ਨੇ, ਲਾਉਣੇ ਚਾਹੀਦੇ ਆ ਆਹ ਟਾਈਮ? ਕਿਹੜੇ ਕਿਹੜੇ ਬੂਟੇ ਲਾਉਣੇ ਚਾਹੀਦੇ ਆ?
ਹਰ ਇੱਕ ਬੂਟੇ ਲਾਉਣੇ, बढ़िया मौसम है।
ਅੱਛਾ, ਫੁੱਲਾਂ ਵਾਲੇ ਵੀ ਲਾ ਸਕਦਾ?
फूल वाले तो नहीं है इस समय तो।
ਫੁੱਲਾਂ ਵਾਲੇ ਬੂਟੇ ਨਹੀਂ ਕਹਿੰਦਾ ਆਹ ਟਾਈਮ ਲਾ ਸਕਦੇ। ਫੁੱਲਾਂ ਵਾਲੇ ਬੂਟੇ ਕਦੋਂ ਲਾ ਸਕਦੇ ਆ?
ਅਕਤੂਬਰ ਨਵੰਬਰ में।
ਅਕਤੂਬਰ ਨਵੰਬਰ ਚ। ਉਹ ਕੋਈ ਫਲਦਾਰ ਬੇਲਾਂ ਲਾਉਂਦੇ ਨੇ ਜਿਹੜੇ ਬੂਟਾ, ਉਹ ਲਾ ਸਕਦੇ ਨੇ? ਤੇ ਬਾਕੀ ਨਿੰਮ ਨੁੰਮ ਹਨਾ, ਬਕਰੇਨਾ, ਹੁਣ ਮੀਂਹ ਦਾ ਮੌਸਮ ਆ ਹਨਾ। ਤੇ ਸਫੈਦਾ ਵਿੱਚ ਲੋਕ ਕਹਿੰਦੇ ਨੇ ਵੀ ਸਫੈਦਾ ਜਿਹੜਾ ਪਾਣੀ ਬਹੁਤ ਪੀਂਦਾ, ਵੀ ਇਹਨੂੰ ਲਾਓ ਨਾ, ਐ ਨਾ ਕਰੋ।
सारी चीजें लग
ਉਹਦਾ ਫਾਇਦਾ ਕਿ ਨਾ ਸਫੈਦੇ ਦਾ?
है तो नुकसान, पर लोग लगाते हैं फायदे के लिए अपने।
ਐ ਆ ਵੀ 5-6 ਸਾਲਾਂ ਬਾਅਦ ਵਧੀਆ ਕਮਾਈ ਦੇ ਜਾਂਦਾ ਹਨਾ। ਕਿਹੜੇ ਕਿਹੜੇ ਪੰਪ ਤੇ ਜਾਂਦਾ ਤੂੰ, ਕਿ ਇਹੀ ਪੰਪ ਆ ਤੇਰੇ ਕੋਲੇ?
ਨਾ, ਕਈ ਹੈਗੇ।
ਅੱਛਾ, ਹੋਣੇ ਪੰਜ ਛੇ, ਪੰਜ ਛੇ ਪੈਟਰੋਲ ਪੰਪ ਨੇ। ਫਿਰ ਕਿੰਨਾ ਕਿੰਨਾ ਟਾਈਮ ਲਾ ਕੇ ਜਾਂਦਾ ਸਾਰਿਆਂ ਤੇ?
किसी का 2 घंटे, किसी का 1.5 घंटे, किसी का 1 घंटे भी लगता है।
ਸਿਰਫ ਪੈਟਰੋਲ ਪੰਪ ਤੇ ਕੰਮ ਕਰਦਾ ਕਿ ਘਰੇ ਵੀ ਕਰ ਲੈਂਦਾ?
ਘਰੇ ਹੈਗੇ।
ਹੈ?
घर पे भी ਹੈਗੇ ਸੰਗਰੂਰ में।
ਸੰਗਰੂਰ ਚ ਕਰਦਾ ਘਰੇ ਹੈ? ਸੰਗਰੂਰ ਹੀ ਰਹਿਣਾ ਤੂੰ? ਠੀਕ ਹੈ। ਜੇ ਕਿਸੇ ਨੇ ਕਰਵਾਉਣਾ ਹੋਵੇ ਫੁੱਲ ਬੂਟਿਆਂ ਦਾ ਕੰਮ, ਕਰੇ ਆਵੇਂਗਾ ਘਰੇ? ਕਿਸੇ ਦੇ ਊਂ ਜਾਣਾ ਹੋਵੇ, ਕਹਿ ਨਹੀਂ ਜਾਂਦਾ?
ਨਾ।
ਐ ਨਹੀਂ ਜਾਂਦਾ, ਸਪੈਸ਼ਲ ਘਰਾਂ ਦੇ ਜਾਂਦਾ। ਠੀਕ। ਹੋਰ ਵਧੀਆ। ਤੇ ਪਿੱਛੋਂ ਪਿੰਡ ਕਿਹੜਾ ਤੇਰਾ?
ਮੇਰਾ ਯੂਪੀ में ਰਾਏਬਰੇਲੀ ਜ਼ਿਲ੍ਹਾ ਪੜਤਾ ਹੈ।
ਯੂਪੀ ਚ?
ਰਾਏਬਰੇਲੀ ਜ਼ਿਲ੍ਹਾ।
ਰਾਏਬਰੇਲੀ ਜ਼ਿਲ੍ਹੇ ਤੋਂ ਆ, ਹੈਂ। ਕਿੰਨੇ ਸਾਲ ਹੋ ਗਏ ਪੰਜਾਬ ਚ ਰਹਿੰਦੇ ਨੂੰ?
15-16 ਸਾਲ ਹੋ ਗਏ।
ਠੀਕ। ਬਹੁਤ ਵਧੀਆ ਦੋਸਤੋ, ਮਿਹਨਤ ਕਰਦਾ ਇਹ ਬੰਦਾ। ਸਾਡੇ ਕੋਲੇ ਆਉਂਦਾ, ਬਹੁਤ ਖੁਸ਼ ਮਿਜਾਜ ਬੰਦਾ, ਸਾਡੇ ਪੰਪ ਦਾ ਮਾਲੀ ਆ ਇਹ। ਤੇ ਬਹੁਤ ਵਧੀਆ ਇਹ ਬੂਟੇ ਬਾਟੇ ਲਾਉਂਦਾ ਵਿਚਾਰਾ। ਤੇ ਕੱਟ ਕੇ ਜਾਂਦਾ, ਹੱਥ ਦੀ ਕਲਾ ਬਹੁਤ ਆ ਪਤੰਦਰ ਚ। ਐਨ ਪੂਰੀ ਐਨ ਗੱਲਬਾਤ ਓਕੇ ਬਣਾ ਦਿੰਦਾ।